ਬਾਈ, ਤੁਸੀਂ ਪਾਣੀ 'ਚ ਤੈਰਦਾ ਸ਼ਹਿਰ ਦੇਖਿਆ ਕਦੇ? ਆਜੋ ਅੱਜ ਤੁਹਾਨੂੰ ਪਾਣੀ 'ਚ ਤੈਰਦਾ ਸ਼ਹਿਰ ਦਿਖਾਈਏ। ਇਸ ਸ਼ਹਿਰ ਦਾ ਨਾਮ ਆ ਅਲੈਪੀ, ਜੋ ਕੇਰਲਾ ਦੇ ਵਿੱਚ ਪੈਂਦਾ। ਇਸ ਸ਼ਹਿਰ ਦੀ ਖਾਸੀਅਤ ਇਹ ਆ ਵੀ ਇੱਥੇ ਬੱਸਾਂ ਵੀ ਪਾਣੀ 'ਚ ਚੱਲਦੀਆਂ ਤੇ ਲੋਕ ਸੜਕਾਂ ਰਾਹੀਂ ਨਹੀਂ, ਬਲਕਿ ਨਹਿਰਾਂ ਰਾਹੀਂ ਆਪਣੇ ਆਪਣੇ ਘਰਾਂ ਤੱਕ ਜਾਂਦੇ ਹਨ। ਮੰਦਿਰ ਤੋਂ ਲੈ ਕੇ ਵੱਡੇ ਵੱਡੇ ਹੋਟਲ ਤੇ ਹਸਪੀਟਲ ਵੀ ਇੱਥੇ ਨਹਿਰਾਂ ਦੇ ਉੱਪਰ ਹੀ ਬਣੇ ਹੋਏ ਹਨ। ਇੱਥੋਂ ਤੱਕ ਕਿ ਸਕੂਲ ਜਾਣ ਵਾਸਤੇ ਬੱਚਿਆਂ ਦੀ ਸਕੂਲ ਵੈਨ ਵੀ ਪਾਣੀ 'ਚ ਹੀ ਆਉਂਦੀ ਹੈ। ਹੈ ਨਾ ਕਮਾਲ ਦਾ ਸ਼ਹਿਰ? ਤੇ ਸਿਰਫ ਇਹੀ ਨਹੀਂ, ਇੱਥੇ ਪਾਣੀ 'ਚ ਤੈਰਦੇ ਕਰੋੜਾਂ ਦੇ ਘਰਾਂ ਵਿੱਚ ਆ ਕੇ ਤੁਸੀਂ ਕਈ ਕਈ ਦਿਨ ਰਹਿ ਵੀ ਸਕਦੇ ਹੋ, ਕਿਉਂਕਿ ਸਰਦੀਆਂ ਦੇ ਦਿਨਾਂ ਵਿੱਚ ਇੱਥੇ ਮੌਸਮ ਬਹੁਤ ਹੀ ਜ਼ਿਆਦਾ ਸੋਹਣਾ ਰਹਿੰਦਾ। ਆਪਣੀ ਫੈਮਿਲੀ ਜਾਂ ਦੋਸਤਾਂ ਦੇ ਨਾਲ ਇੱਥੇ ਆ ਕੇ ਕੁਝ ਦਿਨ ਰਹਿਣਾ ਇੱਕ ਕਮਾਲ ਦਾ ਯਾਦਗਾਰ ਤਜਰਬਾ ਰਹਿੰਦਾ। ਸੋ ਇਸ ਰੀਲ ਨੂੰ ਆਪਣੇ ਸਿਰਫ ਉਹਨਾਂ ਦੋਸਤਾਂ ਤੇ ਪਰਿਵਾਰ ਵਾਲਿਆਂ ਨਾਲ ਹੀ ਸ਼ੇਅਰ ਕਰਿਓ ਜਿਨ੍ਹਾਂ ਨਾਲ ਤੁਸੀਂ ਇੱਥੇ ਆਉਣਾ ਚਾਹੋਗੇ। ਤੇ ਜੇ ਇਸ ਸ਼ਹਿਰ ਦੀ ਪੂਰੀ ਵੀਡੀਓ ਤੁਸੀਂ ਦੇਖਣੀ ਚਾਹੁੰਦੇ ਹੋ ਤਾਂ ਸਾਡੇ YouTube channel ਤੇ ਜਾ ਕੇ ਦੇਖ ਸਕਦੇ ਹੋ, Inder Khushi Travel Vlogs.